ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕਿ ਸੱਚਮੁੱਚ Bikram Singh Majithia ਦਾ ਜੇਲ੍ਹ ਤੋਂ ਬਾਹਰ ਆਉਣ ਦੇ ਸਾਰੇ ਰਸਤੇ ਬੰਦ ਕੀਤੇ ਹੋਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ? ਕਿ ਸੱਚਮੁੱਚ ਜਿਹੜੇ ਨੇ Bikram Singh Majithia ਦੇ ਖਿਲਾਫ ਜਿਹੜੀਆਂ ਦਲੀਲਾਂ ਅਪੀਲਾਂ ਦੀ ਗੱਲ ਕੀਤੀ ਜਾਂਦੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਵਿਜੀਲੈਂਸ ਵੱਲੋਂ ਤੇ ਸਰਕਾਰੀ ਵਕੀਲਾਂ ਵੱਲੋਂ, ਕੀ ਉਹ ਪੇਸ਼ ਕਰ ਦਿੱਤੀਆਂ ਗਈਆਂ ਨੇ, ਜਾਂ ਫਿਰ ਕਹਿ ਲਈਏ ਕਿ ਜਿਹੜੇ Bikram Singh Majithia ਨੇ ਉਹ ਹੁਣ ਆਪਣੇ ਕਰਤੂਤਾਂ ਜਿਹੜੀ ਉਹਨਾਂ ਨੇ ਕਾਲੀਆਂ ਕੀਤੀਆਂ, ਉਹਦਾ ਰਿਜ਼ਲਟ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ। ਇੱਕ ਪਾਸੇ Bikram Singh Majithia, ਜਿਨ੍ਹਾਂ ਵੱਲੋਂ 25 ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਵਿਜੀਲੈਂਸ ਵੱਲੋਂ, ਉਸ ਤੋਂ ਬਾਅਦ ਜਿਹੜੇ ਨੇ Bikram Singh Majithia ਕਾਫੀ ਹੱਥ ਪੈਰ ਮਾਰਦੇ ਨਜ਼ਰ ਆਏ, ਯਾਨੀ ਕਿ ਜ਼ਮਾਨਤ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ ਜਿੱਥੇ ਉਹਨਾਂ ਨੇ ਬੈਰਕ ਬਦਲਣ ਦੀ ਅਰਜ਼ੀ ਲਗਾਈ, ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈ ਖਾਣੇ ਦੇ ਉੱਤੇ ਆਪਣੇ ਜਿਹੜੇ ਨੇ ਵਾਰ-ਵਾਰ ਪਟੀਸ਼ਨਾਂ ਪਾਈਆਂ, ਲੇਕਿਨ ਹਰ ਪਟੀਸ਼ਨ ਉਹਨਾਂ ਦੀ ਰੱਦ ਹੁੰਦੀ ਸਾਹਮਣੇ ਆਈ। ਜੇਕਰ ਗੱਲ ਕਰੀਏ Bikram Singh Majithia ਦੀ, ਯਾਨੀ ਕਿ ਉਹਨਾਂ ਵੱਲੋਂ ਵਾਰ-ਵਾਰ ਕਿਹਾ ਜਾਂਦਾ ਹੈ ਕਿ ਮੇਰੇ ਉੱਤੇ ਜਿਹੜੀ ਕਾਰਵਾਈ ਕੀਤੀ ਹੋਈ ਹੈ, ਮੇਰੇ ਖਿਲਾਫ ਜਿਹੜੀਆਂ ਦਲੀਲਾਂ ਅਪੀਲਾਂ ਪੇਸ਼ ਕਰੀਆਂ ਜਾ ਰਹੀਆਂ ਨੇ, ਉਹ ਝੂਠੀਆਂ ਨੇ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਜੀਲੈਂਸ ਜਾਂ ਫਿਰ ਕਹਿ ਲਈਏ ਸਿੱਟ ਦੀ ਕਾਰਵਾਈ ਜਿਹੜੀਆਂ ਨੇ 40 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਹੋਈ ਹੈ, ਜਿਸ ਦੇ ਨਾਲ ਚੱਲਦਿਆਂ ਹੀ ਕਾਫੀ ਸਬੂਤ ਜਿਹੜੇ ਨੇ ਮੋਹਾਲੀ ਦੀ ਅਦਾਲਤ ਤੇ ਉਸ ਤੋਂ ਬਾਅਦ ਜਿਹੜੀ ਹੈ ਪੰਜਾਬ ਹਰਿਆਣਾ ਸਥਾਨਕ ਅਦਾਲਤ ਦੇ ਵਿੱਚ ਰੱਖਣ ਦੀ ਗੱਲ ਕਰਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ Bikram Singh Majithia ਜਿਹੜਾ ਹੈ ਹੁਣ ਜੇਲ੍ਹ ਤੋਂ ਬਾਹਰ ਆਉਣ ਬਾਰੇ ਭੁੱਲ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ Bikram Singh Majithia ਨੇ ਲੋਕਾਂ ਦੇ ਨਾਲ ਜਿਹੜੀ ਭ੍ਰਿਸ਼ਟਾਚਾਰੀ ਕੀਤੀ ਹੈ, ਜਿਹੜੀਆਂ ਨੌਜਵਾਨਾਂ ਦੇ ਨਾਲ ਜਿਹੜੀਆਂ ਨੇ ਨਕਲ ਖੁਸ਼ੀ ਕੀਤੀ ਹੈ, ਯਾਨੀ ਕਿ ਉਹਨਾਂ ਨੇ ਕਿਹਾ ਕਿ ਜੋ ਵੀ ਕੁਝ Bikram Singh Majithia ਨੇ ਕੀਤਾ ਹੈ, ਉਹਨੂੰ ਉਹਦੀ ਸਜ਼ਾ ਭੁਗਤਣੀ ਪਵੇਗੀ, ਕਿਉਂਕਿ Bikram Singh Majithia ਦੇ ਨਾਲ ਚੱਲਦਿਆਂ ਕਾਫੀ ਉਹਨਾਂ ਦੇ ਸਮੇਂ-ਸਮੇਂ ਤੇ ਉਹਨਾਂ ਦੇ ਇਲਜ਼ਾਮ ਲੱਗਦੇ ਰਹੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਕਈ ਵੱਡੇ ਆਗੂਆਂ ਨੇ ਉਹਨਾਂ ਤੇ ਇਲਜ਼ਾਮ ਲਗਾਏ, ਲੇਕਿਨ ਇਲਜ਼ਾਮ ਲਗਾਉਂਦਿਆਂ ਦੇ ਨਾਲ ਨਾਲ ਕੋਈ Bikram Singh Majithia ਦੇ ਉੱਤੇ ਵੱਡੀ ਕਾਰਵਾਈ ਨਹੀਂ ਕਰ ਪਾਇਆ। ਕਿਸੇ ਨੇ Bikram Singh Majithia ਨੂੰ ਪੱਕੇ ਹੱਥ ਨਹੀਂ ਪਾਏ, ਲੇਕਿਨ ਜੇਕਰ ਪੱਕੇ ਹੱਥ ਪਾਏ ਨੇ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਾਏ ਗਏ ਨੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜੇਕਰ ਮੈਂ ਇਹਨਾਂ ਨੂੰ ਇਹਨਾਂ ਦੀ ਸਜ਼ਾ ਨਾ ਦਵਾਈ ਤਾਂ ਲੋਕਾਂ ਨੇ ਸਮਝਣਾ ਹੈ ਕਿ ਸਿਰਫ ਭਗਵੰਤ ਸਿੰਘ ਮਾਨ ਗੱਲਾਂ ਕਰਨ ਜੋਗਾ ਸੀ ਜਾਂ ਉਹ ਗੱਲਾਂ ਕਰਕੇ ਮੁਕਰ ਗਿਆ। ਲੇਕਿਨ ਉਹਨਾਂ ਨੇ ਕਿਹਾ, ਮੇਰੇ ਵਿੱਚ ਜਿਗਰਾ ਹੈ ਤੇ ਮੈਂ ਇਹਨਾਂ ਨੂੰ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਦੀ ਸਜ਼ਾ ਦਵਾ ਕੇ ਰਵਾਂਗਾ। ਜਿਸ ਤਰੀਕੇ ਨਾਲ ਇਹਨਾਂ ਨੇ ਧੀਆਂ ਭੈਣਾਂ ਨਾਲ ਕੀਤਾ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਭ੍ਰਿਸ਼ਟਾਚਾਰੀ ਲਿਆਂਦੀ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਨਸ਼ਾ ਤਸਕਰੀਆਂ ਕੀਤੀਆਂ ਨੇ, ਚਾਹੇ ਇਹਨਾਂ ਵੱਲੋਂ ਵਾਰ-ਵਾਰ ਕਿਹਾ ਜਾਵੇ ਕਿ ਅਸੀਂ ਇਹ ਚੀਜ਼ਾਂ ਤੋਂ ਬਾਹਰ ਆ, ਅਸੀਂ ਇਹ ਚੀਜ਼ਾਂ ਦੇ ਵਿੱਚ ਸਾਡਾ ਲੈਣਾ ਦੇਣਾ ਨਹੀਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ 40 ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਹੈ, ਜਿਹਦੇ ਵਿੱਚ ਕਾਲੇ ਚਿੱਠੇ ਇਹਨਾਂ ਦੇ ਨਿਕਲ ਕੇ ਬਾਹਰ ਆਉਣਗੇ ਤੇ ਇਹਨਾਂ ਨੂੰ ਇਹਦੀ ਭਰਪਾਈ ਜਿਹੜੀ ਹੈ ਜੇਲ੍ਹਾਂ ਦੇ ਵਿੱਚ ਜਾ ਕੇ ਭਰਨੀ ਪਵੇਗੀ। ਇਹਨਾਂ ਨੇ ਕਿਹਾ ਕਿ ਇਹਨਾਂ ਦੇ ਕਾਲੇ ਚਿੱਠੇ ਜਿਵੇਂ ਹੀ ਖੁੱਲਣਗੇ, ਆਪਣੇ ਆਪ ਜਿਹੜੀ ਹੈ ਸਥਾਨਕ ਅਦਾਲਤ ਇਹਨਾਂ ਦੇ ਉੱਤੇ ਜਿਹੜੀ ਹੋਈ ਕਾਰਵਾਈ ਨੂੰ ਪੂਰਾ ਕਰੇਗੀ ਤੇ ਦੂਸਰੇ ਪਾਸੇ ਇਹ ਜਿਹੜਾ ਹੈ ਬਾਹਰ ਦੀ ਹਵਾ ਨਹੀਂ ਖਾ ਸਕਣਗੇ ਤੇ ਇਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਹੀ ਉਹ ਭੁਗਤਣਾ ਭੁਗਤਣੀ ਪਵੇਗੀ। ਇਹਨਾਂ ਨੂੰ ਕੈਦੀਆਂ ਵਾਂਗ ਰਹਿਣਾ ਪਵੇਗਾ, ਉਹੀ ਖਾਣਾ ਖਾਣਾ ਪਵੇਗਾ ਜਿਹੜਾ ਖਾਣਾ ਆਮ ਕੈਦੀ ਖਾਂਦੇ ਨੇ। ਇਹਨਾਂ ਦੇ ਘਰਾਂ ਦੇ ਵਿੱਚ ਦੀਪਮਾਲਾ ਨਹੀਂ ਹੋਵੇਗੀ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਲੋਕਾਂ ਦੇ ਘਰਾਂ ਦੇ ਚਿਰਾਗ ਮਿਟਾ ਦਿੱਤੇ ਤੇ ਅੱਜ ਇਹਨਾਂ ਨੂੰ ਵੀ ਉਹੀ ਭੁਗਤਣੀ ਪਵੇਗੀ। ਯਾਨੀ ਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ Bikram Singh Majithia, ਜਿਹਦੇ ਵੀ ਜ਼ਿਆਦਾ ਪੱਲੜਾ ਭਾਰੀ ਦਿਖਾਈ ਦੇ ਰਿਹਾ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੁਣ ਇੱਕ ਹੋਰ ਵੱਡੀ ਜਿਹੜੀ ਕਾਰਵਾਈ ਕਰਵਾਈ ਸੀ, ਜਿਹੜੀ 40 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕਰਨ ਦੀ ਕੀਤੀ ਸੀ ਗੱਲ, ਜਿੱਥੇ ਸਰਕਾਰੀ, ਜਿੱਥੇ ਪ੍ਰਾਈਵੇਟ ਜਿਹੜੇ ਨੇ ਗਵਾਹ ਖੜੇ ਕਰਨ ਦੀ ਗੱਲ ਕੀਤੀ ਸੀ, ਤਾਂ ਹੁਣ Bikram Singh Majithia ਨੂੰ ਉਹਦੇ ਚੱਲਦੇ ਵੀ ਇੱਕ ਰਾਹਤ ਨਹੀਂ ਮਿਲੀ। ਯਾਨੀ ਕਿ Bikram Singh Majithia ਵੱਲੋਂ ਜਿਹੜਾ ਹੈ ਲਗਾਤਾਰ ਆਪਣੀਆਂ ਪਟੀਸ਼ਨਾਂ ਦੀ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ Bikram Singh Majithia ਵਾਰ-ਵਾਰ ਪਟੀਸ਼ਨ ਪਾ ਰਹੇ ਨੇ, ਲੇਕਿਨ ਮਜੀਠੀਆ ਦੀ ਕਿਸੇ ਤਰ੍ਹਾਂ ਦੀ ਵੀ ਸੁਣਵਾਈ ਨਹੀਂ ਹੋਈ। ਯਾਨੀ ਕਿ ਪਹਿਲਾਂ ਮੋਹਾਲੀ ਦੀ ਅਦਾਲਤ ਵਿੱਚੋਂ ਤੇ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਜੀਠੀਆ ਨੂੰ ਪੰਜਾਬ ਹਾਈ ਕੋਰਟ ਤੋਂ ਵੀ ਰਾਹਤ ਨਹੀਂ ਮਿਲੀ। ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਸੁਣਵਾਈ ਹੋਣੀ ਸੀ, ਪਰ ਹਾਈ ਕੋਰਟ ਨੇ ਅਗਲੀ ਸੁਣਵਾਈ 29 ਅਕਤੂਬਰ ਨੂੰ ਤੈਅ ਕੀਤੀ ਹੈ। ਹਾਈ ਕੋਰਟ ਵਿੱਚ ਦਿਨ ਫੈਸਲਾ ਕਰੇਗੀ ਕਿ Bikram Singh Majithia ਨੂੰ ਜ਼ਮਾਨਤ ਦਿੱਤੀ ਜਾਵੇਗੀ ਜਾਂ ਨਹੀਂ। ਯਾਨੀ ਕਿ ਜਿੱਥੇ ਅੱਜ ਪਟੀਸ਼ਨ ਜਿਹੜੀ ਹੈ ਰੱਦ ਕਰਕੇ ਜਿਹਦੇ ਉੱਤੇ ਸੁਣਵਾਈ ਨਹੀਂ ਹੋਈ, ਯਾਨੀ ਕਿ ਅਗਲੀ ਤਰੀਕ 29 ਅਕਤੂਬਰ ਪਾ ਦਿੱਤੀ ਗਈ ਹੈ। ਜਿੱਥੇ Bikram Singh Majithia ਦੇ ਘਰ ਕਿ ਸੱਚਮੁੱਚ ਦੀਪਮਾਲਾ ਨਹੀਂ ਹੋਵੇਗੀ, ਕਿ ਸੱਚਮੁੱਚ ਜਿਸ ਤਰੀਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਘਰਾਂ ਦੇ ਚਿਰਾਗ ਮਿਟਾਏ ਨੇ, ਇਹਨਾਂ ਘਰੇ ਜਿਹੜੇ ਨੇ ਚਿਰਾਗ ਨਹੀਂ ਜਗਣਗੇ। ਜਿਸ ਤਰੀਕੇ ਦੇ ਨਾਲ ਇਹ ਦੀਵਾਲੀ ਤੇ ਵੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਵਿੱਚ ਬੈਠੇ ਨੇ ਤੇ ਉਹਨਾਂ ਦਾ ਪਰਿਵਾਰ ਉਹਨਾਂ ਦੀ ਉਡੀਕ ਕਰ ਰਿਹਾ ਹੈ, ਲੇਕਿਨ ਉਹਨਾਂ ਦੇ ਪਰਿਵਾਰ ਉੱਤੇ ਵੀ ਸਮੇਂ-ਸਮੇਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਵੱਡੀ ਕਾਰਵਾਈ ਹੋਵੇਗੀ ਤੇ ਦੂਸਰੇ ਪਾਸੇ ਹੁਣ ਬਿਕਰਮ ਸਿੰਘ ਮਜੀਠੀਆ ਦੀ 29 ਅਕਤੂਬਰ ਨੂੰ ਤਰੀਕ ਪਾ ਦਿੱਤੀ ਗਈ ਹੈ।